ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਵੀਰੇ ਆਪਣਾ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ 97796 ਜੀ 2161 ਜੀ।
ਜਿਹੜੇ ਆਪਾਂ ਬੈੜ ਤਾਜੀ ਸੂਈ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੈ ਜੀ?
ਦੂਸਰਾ ਸੂਆ ਸੂਈ ਹੈ ਜੀ ਇਹ।
ਠੀਕ ਹੈ।
ਇਹ ਰਾਤ ਦੀ ਸੂਈ ਹੈ ਜੀ।
ਜੇਰ ਜਰੋਕੇ ਆ?
ਜੇਰ ਵਗੈਰਾ ਹੀ ਡਾਂਗਾ, ਸਵੇਰੇ ਇਹਦਾ 3-4 ਕਿਲੋ ਬੋਲਾ ਕੱਢਿਆ ਹੋਇਆ ਜੀ ਹਜੇ।
ਠੀਕ ਹੈ, ਤੇ ਬੱਚਾ ਕੀ ਦਿੱਤਾ ਨੇ?
ਬੱਚਾ ਮੇਲ ਦਿੱਤਾ ਜੀ।
ਠੀਕ ਹੈ, ਮਗਰ ਆ ਗਈ ਤੇ ਬੱਚੀ ਨਾੜੂਆ ਨਾਲ ਆ ਜਮਾ, ਹਨਾ?
ਹਾਂ, ਬੱਚਾ ਜੀ, ਬੱਚਾ।
ਅੱਛਾ, ਬੱਚਾ ਆ ਗਿਆ ਨਾ ਪਿੱਛੇ।
ਹਾਂਜੀ ਹਾਂ
ਠੀਕ ਹੈ, ਤੇ ਕੀ ਕਪੈਸਿਟੀ ਦਾ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਵੀਰੇ, ਇਹਦਾ ਪਲੂਣ ਦਾ ਐ ਮੈਂ 22-23 ਕਿਲੋ ਦੁੱਧ ਦਿੱਤਾ ਹੋਇਆ ਜੀ।
ਠੀਕ ਹੈ।
ਇਸ ਵਾਰ 25 ਕਿਲੋ ਦੁੱਧ ਬੜੇ ਆਰਾਮਦਾਰੀ ਦੇ ਨਾਲ ਦੇ ਦੂ। ਪਿਛਲੀ ਵਾਰੀ ਵੀ ਬੰਦੇ ਕਹਿੰਦੇ ਵੀ ਇਦੂੰ ਵਜਨ ਵੀ ਘੱਟ ਸੀਗਾ ਪੂਰਾ, ਤੇ ਐਤਕੀ ਬਹੁਤ ਸਮੀ ਪਲੀ ਹੈ ਤੇ ਥਣ ਕਲਮ ਵਾਲਾ ਲੱਗਿਆ,
ਠੀਕ ਹੈ। ਠੀਕ ਹੈ, ਹੱਥੀ ਚਵਾਈ ਦਾ ਸੋਹਣਾ ਥਾਣਾ ਹਨਾ।
ਹੱਥੀਂ ਚਵਾਈ ਵਾਲਾ ਕਲਮ ਵਾਲਾ ਥਣ, ਠੰਡੀ ਸੀਲ ਬਰਫ ਵਰਗੀ ਲੈ।
ਸੋ ਵੀਰੇ ਚਵਾਈ ਵਗੈਰਾ ਦੇਖੋ ਜਮਾ ਰੂ ਵਰਗੀ ਤੇ ਲਾਠੀ ਚਾਰਜ ਜਮਾ ਪੈਂਦਾ ਧਾਰਾ ਜਮਾ।
ਮੈਂ ਕਿਹਾ 1.5 ਮਿੰਟ ਚ ਐ ਮੰਨ ਕੇ ਚਲੋ ਖਾਲੀ ਹੋ ਕੇ ਹੋ ਜਾਇਆ ਕਰੂ ਇਹ।
ਠੀਕ ਹੈ, ਜਮਾ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਕੋਈ ਦਿੱਕਤ ਨਹੀਂ।
ਠੰਡੀ ਹੈ, ਦੇਖ ਥਣ ਦਿਖਾ ਦੇ ਮਾੜਾ ਜਿਹਾ।
ਠੀਕ ਹੈ। ਠੀਕ ਹੈ, ਨਾੜਾ ਨੂੜਾ ਦੇਖੋ ਹਵਾਨੇ ਦੇ ਜਮਾ, ਕਿਆ ਬਾਤ ਆ, ਗੁੰਦੀ ਪਈ ਆ ਜਮਾ ਹਨਾ।
ਹਾਂ, ਥਣ ਕਲਮ ਵਾਲਾ ਲੱਗਿਆ, ਮਟੈਟਸ ਨਹੀਂ ਹੁੰਦੀ ਇਹ ਜੇ ਥਣ ਨੂੰ।
ਇਹਦਾ ਰੇਟ ਕੀ ਰਹੂਗਾ?
ਰੇਟ ਵੀਰੇ ਮੁੱਲ ਤਾਂ ਇਹਦੇ ਚਾਹੇ 90 ਕਰਾ ਲਾ, 92 ਕਰਾ ਲਾ, 85,000 ਦੀ ਵੈੜ ਦੇ ਦਾਂਗੇ ਆਪਾਂ, ਮਾਨ ਤਾਨ ਕਰਾਂਗੇ।
ਮਾਨ ਤਾਨ ਕਰ ਦਾਂਗੇ।
ਚੌੜੀ ਚੂੜੀ ਦੇਖ ਲਾ ਉੱਪਰੋਂ ਕਿੰਨੀ ਪਈ ਆ, ਸਾਈਜ਼ ਵਾਲੀ ਵੈੜ ਆ।
ਦੁੱਧ ਦੀ ਐਵਰੇਜ 24 23 24 ਪਾ ਦੂੰ।
25 ਕਿਲੋ ਖਰਾ ਦੁੱਧ ਦੇਊ ਵੀਰੇ ਬੰਦਾ, ਚਾਹੇ ਆਪਣੇ ਵੱਲੋਂ ਤਾਂ 15 ਮੰਨ ਕੇ ਲੈ ਲੈ ਜਿਹਨੇ ਪੈਸੇ ਲਾਉਣੇ।
ਠੀਕ ਹੈ, ਸੋ ਫੇਸ ਬਿਊਟੀ ਵਗੈਰਾ ਦੇਖੋ, ਰਾਜੀ ਸਮੀ ਪਲੀ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ। 85,000 ਚੋਂ ਘਰ ਆਏ ਬੰਦੇ ਦਾ ਮਾਨ ਤਾਨ ਆਪਾਂ ਕਰ ਦਾਂਗੇ।
ਕਰ ਦਾਂਗੇ ਜੀ, ਕਰ ਦਾਂਗੇ।
ਠੀਕ ਹੈ।
ਲੇਵਾ ਦੇਖੋ ਕਿਵੇਂ ਫਿਟਿੰਗ ਵਾਲਾ ਲੱਗਿਆ।
ਸੋ ਪੂਰੀ ਸਾਫ ਸੁਥਰੀ ਸੁਨੱਖੀ ਬੈੜ ਆ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ ਹਨਾ।
ਹਾਂਜੀ ਹਾਂ,
ਸੋ ਸਾਈਨਿੰਗ ਸੁਨਿੰਗ ਦੇਖੋ ਬੈੜ ਦੀ ਚੰਗੀ, 85 ਚੋਂ ਮਾਨ ਤਾਨ ਵੀਰ ਕਹਿੰਦਾ ਕਰ ਦਾਂਗੇ। ਮਗਰ ਬੱਚਾ।
ਫੇਸ ਫੂਸ ਕੁਆਲਿਟੀ ਦੇਖ ਕਿੰਨੀ ਚੰਗੀ ਆ।
ਠੀਕ ਆ, ਸੂਈ ਸਵਾਈ ਜਮਾ। ਸੋ ਦੇਖੋ ਥਣ ਥੁਣ ਤੇ ਕਲਮ ਵਾਲਾ ਥਣ ਜਮਾ ਹਨਾ।
ਬਿਲਕੁਲ ਜੀ, ਬਿਲਕੁਲ।
ਸੋ 97796 21161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।